ਪੁੱਤ ਦੇ ਮੰਗੇਤਰ ਦੇ ਨਾਲ ਪਿਤਾ ਨੇ ਕਰ ਲਿਆ ਵਿਆਹ, ਮੁੰਡਾ ਵਿਚਾਰਾ ਬਣਾ ਦਿੱਤਾ ਸਾਧੂ। ਫੇਰਿਆਂ ਤੋਂ ਪਹਿਲਾਂ ਖੁਦ ਭਰ ਦਿੱਤਾ ਆਪਣੇ ਨੂੰਹ ਦੇ ਸੰਧੂਰ, ਵਿਚਾਰੇ ਮੁੰਡੇ ਦਾ ਦੇਖੋ ਕੀ ਕਰਤਾ ਹਾਲ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਬਹੁਤ ਵਾਰ ਤੁਸੀਂ ਅਜਿਹੇ ਖਬਰਾਂ ਜਾਂ ਅਜਿਹੇ ਕਿੱਸੇ ਸੁਣੇ ਹੋਣਗੇ ਕਿ ਵਿਆਹ ਤੋਂ ਤੁਰੰਤ ਪਹਿਲਾਂ, ਲਾਵਾਂ ਤੋਂ ਤੁਰੰਤ ਪਹਿਲਾਂ ਜਿਹੜੇ ਨੇ ਉਹ ਵਿਆਹ ਟੁੱਟ ਜਾਂਦੇ ਨੇ ਕਿਸੇ ਨਾ ਕਿਸੇ ਕਾਰਨ ਦੇ ਕਰਕੇ। ਪਰ ਸੋਚੋ ਕਿ ਵਿਆਹ ਟੁੱਟਣ ਦਾ ਕਾਰਾ- ਕਾਰਨ ਜਿਹੜਾ ਹੈ ਉਹ ਮੁੰਡੇ ਦਾ ਪਿਓ ਬਣੇ ਤਾਂ ਕੀ ਕਹੋਗੇ? ਤੇ ਮੁੰਡੇ ਦਾ ਪਿਓ ਇੰਜ ਨਹੀਂ ਕਿ ਕਿਸੇ ਦਾਜ ਨੂੰ ਲੈ ਕੇ ਜਾਂ ਕਿਸੇ ਗੱਡੀ ਨੂੰ ਲੈ ਕੇ ਜਾਂ ਕਿਸੇ ਜੋ ਹੈ ਬਰਾਤੀ ਨੂੰ ਲੈ ਕੇ ਲੜਾਈ ਹੋਈ ਹੈ। ਜੀ ਨਹੀਂ, ਬਿਲਕੁਲ ਨਹੀਂ ਅਜਿਹਾ ਹੋਇਆ। ਅਜਿਹਾ ਹੋਇਆ ਏ ਕਿ ਮੁੰਡੇ ਦਾ ਜਿਹੜਾ ਪਿਤਾ ਸੀ ਉਸ ਨੂੰ ਆਪਣੇ ਹੀ ਪੁੱਤ ਦੀ ਮੰਗੇਤਰ ਦੇ ਨਾਲ ਪਿਆਰ ਹੋ ਜਾਂਦਾ ਹੈ। ਲਾਵਾਂ ਤੋਂ ਪਹਿਲਾਂ ਹੀ ਜੋ ਹੈ ਉਹ ਉਸ ਨੂੰ ਨੂੰਹ ਨਹੀਂ ਬਣਾਉਣਾ ਚਾਹੁੰਦਾ, ਬਲਕਿ ਜੋ ਹੈ ਉਸ ਨੂੰ ਆਪਣੀ ਪਤਨੀ ਬਣਾ ਲੈਂਦਾ ਹੈ। ਇਹ ਖਬਰ ਮਹਾਰਾਸ਼ਟਰ ਦੇ ਨਾਸਿਕ ਤੋਂ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਤੁਸੀਂ ਕਹੋਗੇ ਕਿ ਸ਼ਾਇਦ ਇਹ ਖਬਰ ਝੂਠੀ ਹੈ, ਪਰ ਇਹ ਖਬਰ ਝੂਠੀ ਨਹੀਂ ਹੈ। ਇਹ ਖਬਰ ਬਿਲਕੁਲ ਜਿਹੜੀ ਹੈ ਉਹ ਸੱਚ ਹੈ। ਦੱਸ ਦਈਏ ਕਿ ਮਹਾਰਾਸ਼ਟਰ ਦੇ ਨਾਸਿਕ ਦੇ ਵਿੱਚ ਜੋ ਹੈ ਇੱਕ ਪਿਤਾ ਨੇ ਜੋ ਹੈ ਆਪਣੇ ਪੁੱਤ ਦੀ ਜੋ ਹੈ ਵਿਆਹ ਦੀਆਂ ਤਿਆਰੀਆਂ ਕਰ ਰਿਹਾ ਸੀ। ਦੋਵੇਂ ਘਰਾਂ ਦੇ ਵਿੱਚ ਜਸ਼ਨ ਚੱਲ ਰਿਹਾ ਸੀ, ਤਿਆਰੀਆਂ ਹੋ ਰਹੀਆਂ ਸੀ, ਪਰ ਉਸੇ ਵਿਚਕਾਰ ਜਿਹੜਾ ਹੈ ਉਹ ਅ, ਫੇਰਿਆਂ ਤੋਂ ਪਹਿਲਾਂ ਜੋ ਮੁੰਡੇ ਦਾ ਪਿਤਾ ਹੁੰਦਾ ਹੈ ਉਹ ਜਾਂਦਾ ਹੈ ਲਾੜੀ ਦੇ ਘਰ ਅਤੇ ਉਸ ਦੇ ਨਾਲ ਵਿਆਹ ਰਚਾ ਲੈਂਦਾ ਹੈ, ਜਿਸ ਤੋਂ ਬਾਅਦ ਮੁੰਡਾ ਇੰਨਾ ਜ਼ਿਆਦਾ ਨਿਰਾਸ਼ ਹੋ ਜਾਂਦਾ ਹੈ ਕਿ ਉਹ ਸਾਧੂ ਬਣ ਕੇ ਸੜਕਾਂ ਤੇ ਘੁੰਮ ਰਿਹਾ ਹੈ। ਇਸ ਵੇਲੇ ਰਿਸ਼ਤੇਦਾਰਾਂ ਤੋਂ ਲੈ ਕੇ ਸਾਰਿਆਂ ਨੇ ਸਮਝਾਇਆ ਕਿ ਉਹ ਆਪਣੇ ਪਿਤਾ ਨੂੰ ਛੱਡ ਦਵੇ, ਉਸ ਤੋਂ ਦੂਰ ਰਵੇ ਤੇ ਦੂਸਰਾ ਵਿਆਹ ਕਰਵਾਵੇ, ਪਰ ਜਿਹੜਾ ਪੁੱਤ ਹੈ ਉਹ ਸਮਝ ਨਹੀਂ ਰਿਹਾ। ਉਸ ਨੂੰ ਇੰਨਾ ਜ਼ਿਆਦਾ ਸਦਮਾ ਲੱਗਾ ਹੈ ਕਿ ਉਹ ਸੜਕ ਤੇ ਹੀ ਆਪਣਾ ਡੇਰਾ ਜਮਾ ਕੇ ਬਹਿ ਗਿਆ ਹੈ। ਸੋ ਤੁਸੀਂ ਅਜਿਹੇ ਬਾਪ ਦੇ ਬਾਰੇ ਕੀ ਕਹੋਗੇ ਜਿਸ ਨੇ ਆਪਣੇ ਹੀ ਪੁੱਤ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਪੱਟ ਦਿੱਤੀਆਂ ਨੇ ਅਤੇ ਆਪਣੀ ਧੀ ਵਰਗੀ ਨੂੰਹ ਜਿਹੜੀ ਬਣਨੀ ਸੀ ਉਸ ਦੇ ਨਾਲ ਹੀ ਵਿਆਹ ਰਚਾ ਲਿਆ ਹੈ। ਆਪਣੇ ਮੁੰਡੇ ਨੂੰ ਬਿਨਾਂ ਦੱਸੇ ਜੋ ਹੈ ਉਸ ਲਾੜੀ ਨੂੰ ਅ, ਜੋ ਹੈ ਉਸਦੇ ਸੰਧੂਰ ਭਰ ਦਿੱਤਾ ਹੈ। ਇਸ ਖਬਰ ਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਹੈਰਾਨ ਹੋਏ ਨੇ। ਸੋ ਤੁਸੀਂ ਕੀ ਕਹੋਗੇ, ਜਰੂਰ ਦੱਸਣਾ।